ਕਾਰ ਯੋਗ ਪ੍ਰਿੰਸੀਪਲ ਸਾਹਿਬਾ ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਤੇ ਗੰਗੂ ਦੇ ਸੂਹ ਦੇਂਟੇ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਬਜਾਦਿਆਂ ਨੂੰ ਇੱਕ ਰਾਤ ਮੁਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਅਤੇ ਅਗਲੇ ਦਿਨ ਬੇੜੀਆਂ ਵਿੱਚ ਜਕੜ ਕੇ ਮੁਰਿੰਡੇ ਤੋਂ ਸਰਹੰਦ ਲਿਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਇੱਕ ਉੱਚੀ ਮਹਾਰਤ ਜਿੱਥੇ ਸਿਰਫ ਕਲਾਕੀ ਦੀ ਹੱਥ ਠੰਡੀ ਹਵਾ ਸਿਰ ਤੇ ਕੋਈ ਛੱਤ ਨਹੀਂ ਸੁਭ ਖੁੱਲੇ ਆਸਮਾਨ ਤੇ ਬਰਫ਼ ਵਰਗਾ ਠੰਡਾ ਹਰਸ਼ ਤੇ ਕੰਦਾ ਸਨ ਮਾਤਾ ਗੁਜਰੀ ਜੀ ساری ਰਾਤ ਪੋਤਰੀਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦੇ ਹੌਸਲੇ ਦਿੰਦੇ ਰਹੇ ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ ਕਿ ਧਰਮ ਦਾ ਰਾਹ ਹੀ ਜੀਵਨ ਨੂੰ ਅਮਰ ਕਰਦਾ ਹੈ ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਦਰਬਾਰ ਭਰਿਆ ਹੋਇਆ ਸੀ ਕਾਜ਼ੀ ਮੁੱਲਾ ਅਧਿਕਾਰੀ ਅਤੇ ਹੋਰ ਬਿਆੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ ਵਜ਼ੀਰ ਖਾਨ ਨੇ ਬੱਚਿਆਂ ਨੂੰ ਬੇਕੇ ਨਰਮ ਸੌਂਵਚ ਕੀਤਾ ਬੱਚਿਓ ਇਸਲਾਮ ਕਬੂਲ ਕਰ ਲਵੋ ਅਸੀਂ ਤੁਹਾਨੂੰ ਮਹਿਲਾ ਵਿੱਚ ਰੱਖਾਂਗੇ ਖਜ਼ਾਨਿਆਂ ਨਾਲ ਨਿਵਾਜਾਂਗੇ ਤੁਸੀਂ ਰਾਜੇ ਬਣੋਗੇ ਪਰ ਉਹ ਨਿੱਕੇ ਸੂਰਮੇ ਨਿਸ਼ਚੈ ਨਾਲ ਖੜੇ ਰਹੇ ਬਾਬਾ ਜੋਰਾਵਰ ਸਿੰਘ ਜੀ ਦੀਆਂ ਅੱਖਾਂ ਚਮਕ ਰਹੀਆਂ ਸਨ ਇਹ ਪ੍ਰਸੰਗ ਤਿੰਨ ਦਿਨ ਜਾਰੀ ਰਿਹਾ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ ਪਰ ਸਾਹਿਬਜਾਦੇ ਅਗੰਮੀ ਦ੍ਰੇਟਾਂ ਨਾਲ ਭਰਪੂਰ ਸਨ ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ ਵਜ਼ੀਰ ਖਾਨ ਨੇ ਧਮਕੀ ਦੇ ਕੇ ਕਿਹਾ ਜੇ ਤੁਸੀਂ ਨਾ ਮੰਨੇ ਤਾਂ ਤੁਹਾਨੂੰ ਜੰਦਾ ਕੰਧ ਵਿੱਚ ਚਿਹਨ ਦਿੱਤਾ ਜਾਵੇਗਾ ਪਰ ਬਾਬਾ ਫਤਿਹ ਸਿੰਘ ਜੀ ਬਹੁਤ ਹੌਂਸਲੇ ਨਾਲ ਬੋਲੇ ਮੋਤ ਸਾਨੂੰ ਡਰਾ ਨਹੀਂ ਸਕਦੀ ਅਸੀਂ ਆਪਣੇ ਦਾਦਾ ਸ਼੍ਰੀ ਗੁਰਤੇਗ ਬਹਾਦਰ ਜੀ ਦੇ ਰਾਹ ਤੇ ਚੱਲਾਂਗੇ ਇਹ ਸੁਣ ਕੇ ਦਰਬਾਰ ਵਿੱਚ ਖੜੇ ਸਾਹਿ ਅਹਲਕਾਰ ਸਨ ਹੋ ਗਏ ਸੁਚਾਨੰਦ ਨੇ ਕਿਹਾ ਇਹ ਸਕੋਲੀਆਂ ਦੇ ਵੱਡੇ ਹੋ ਕੇ ਸਾਨੂੰ ਡੰਗਣਗੇ ਇਸ ਲਈ ਇਨ੍ਹਾਂ ਸਕੋਲੀਆਂ ਨੂੰ ਮਸਲ ਕੇ ਰੱਖ ਦੇਣਾ ਚਾਹੀਦਾ ਹੈ ਕਾਜ਼ੀ ਨੇ ਵੀ ਕਿਹਾ ਇਹ ਬੱਚੇ ਅਡੋਲ ਹਨ ਸਾਡੀ ਕਦੇ ਵੀ ਨਹੀਂ ਮੰਨਣਗੇ ਇਸ ਲਈ ਇਹਨਾਂ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਗੁਰੂ ਦੇ ਲਾਲ ਅਟਲ ਰਹੇ ਤੇ ਫਿਰ ਫੈਸਲਾ ਹੋਇਆ ਇਹਨਾਂ ਬੱਚਿਆਂ ਨੂੰ ਕੰਧਾਂ ਵਿੱਚ ਚਿਣਿਆ ਜਾਏ ਇੱਟਾਂ ਚਿਣੀਆਂ ਇੱਟਾਂ ਚਿਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਕੰਧ ਉੱਚੀ ਹੁੰਦੀ ਗਈ ਪਰ ਬੱਚਿਆਂ ਦੇ ਬੁੱਲਾਂ ਤੇ ਸਿਰ ਵਾਇਗਰੂ ਨਾਮ ਨਾਮ ਸੀ ਲੋਕਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਪਰ ਉਹ ਐਨੀ ਨਿੱਕੀ ਉਮਰ ਅਡੋਲ ਖੜੇ ਰਹੇ ਉਨ੍ਹਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ ਸਿਰਫ ਚਮਕ ਸੀ ਰੋਹਾਨੀ ਨੂਰ ਸੀ ਅੰਤ ਵਿੱਚ ਜਦੋਂ ਉਨ੍ਹਾਂ ਨੂੰ ਕੰਦਾ ਵਿੱਚ ਚਿੰਨ ਦਿੱਤਾ ਗਿਆ ਤਾਂ ਉਹ ਸ਼ਹੀਦਿਆਂ ਪਾਸ ਸਦਾ ਲਈ ਇਤਿਹਾਸ ਵਿੱਚ ਅਮਰ ਹੋ ਗਏ ਇਹ ਖਬਰ ਜਦੋਂ ਮਾਤਾ ਗੁਜਰੀ ਜੀ ਨੂੰ ਪਹੁੰਚੀ ਤਾਂ ਉਨ੍ਹਾਂ ਨੇ ਅਰਦਾਸ ਕੀਤੀ हे ਵਾਇਗਰੂ ਮੇਰੇ ਪੋਤਰਿਆਂ ਦੀ ਸ਼ਹੀਦੀ ਪ੍ਰਵਾਨ ਕਰਨਾ ਠੰਡੇ ਬੋਜ ਵਿੱਚ ਹੀ ਮਾਤਾ ਗੁਜਰੀ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ ਉਨ੍ਹਾਂ ਵੀ ਸਿੱਖੀ ਸਿਦਕ ਤੋਂ ਕਦੇ ਨਾ ਡੋਲੇ ਸਰਹੰਦ ਦੇ નિર્દય ਹਾਕਮ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਲਈ ਜ਼ਮੀਨ ਤੱਕ ਨ ਦਿੱਤੀ ਪਰ ਗੁਰੂ ਘਰ ਦੇ ਸੱਚੇ ਸੇਵਾਦਾਰ ਦੀਵਾਨ ਤੋਡਰਮਲ ਨੇ 6 ਫੁੱਟ ਜ਼ਮੀਨ ਸੋਨੇ ਦੀਆਂ ਮੋਹਰਾਂ ਬਦਲੇ ਖਰੀਦੀ ਤੇ ਫਿਰ ਮਾਤਾ ਜੀ ਤੇ ਛੋਟੇ ਸਾਬਜਾਦਿਆਂ ਸੰਸਕਾਰ ਕੀਤਾ ਉਸ ਤਾਂ ਤੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸ਼ਿਸ਼ੋਬਿਤ ਹੈ ਮਾਤਾ ਗੁਜਰੀ ਜੀ ਦੀ ਪ੍ਰੇਰਣਾ ਤੇ ਸਿੱਖਿਆ ਨੇ ਸਹਾਬ ਜਹਾਧਿਆਨ ਨੂੰ ਧਰਮ ਦੀ ਖਾਤਰ ਆਪਣੀ ਸ਼ਹਾਦਤ ਦੇ ਰਾ ਤੋਰਿਆ ਅਤੇ ਖੁਦ ਵੀ ਸ਼ਹੀਦੀ ਪ੍ਰਾਪਤ ਕਰ ਗਏ ਉਹ ਸਿਰਫ ਇੱਕ ਮਾਂ ਨਹੀਂ ਸਨ ਸਗੋ ਉਹ ਸਹਿਨਸ਼ੀਲਤਾ, ਪ੍ਰੇਮ, ਹੌਸਲੇ ਅਤੇ ਅਣਖ ਦੀ ਜੀਵਿਤ ਮਿਸਾਲ ਸੀ 19 ਸਦੀ ਦੇ ਅੰਤਲੇ ਸਮੇਂ ਵਿੱਚ ਸਨ 1970 ਇਸਵੀ ਵਿੱਚ ਲਾਹੌਰ ਵਿੱਚ ਪੈਦਾ ਹੋਏ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਨੇ ਦੋ ਲੰਬੀਆਂ ਕਵਿਤਾਵਾਂ ਸ਼ਹੀਦਾਨੇ ਵਫਾ ਦੇ ਗੰਜੇ ਸ਼ਹੀਦਾਂ ਲਿਖ ਕੇ ਮਾਤਾ ਜੀ ਦਸ਼ਮੇਸ਼ ਪਿਤਾ ਸਾਹਿਬ ਜਾਦੀਆਂ ਤੇ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਪੇਸ਼ ਕੀਤੀ ਜੋ ਕਿ ਲਾ ਮਿਸਾਲ ਹੈ ਹਕੀਮ ਜੋਗੀ ਜੀ ਦਾ ਇੱਕ ਮਰਸੀਆ ਵਰਣਨ ਕੀਤੇ ਬਗੈਰ ਸ਼ਰਧਾਂਜਲੀ ਅਧੂਰੀ ਹੈ अल्लाह यार खां जोगी हैं बस एक हिंद में तीर्थ है यात्रा के लिए कटाए बाप ने बच्चे जहाँ खुदा के लिए वाहगुरु जी का खालसा वाहू जी की फतेह